ਸੜਕ ਤੇ ਜਾ ਰਹੀਆਂ ਨੂੰਹ ਸੱਸ ਦੇ ਨਾਲ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ, ਜਦੋਂ ਪਿੱਛੇ ਤੋਂ ਆ ਰਹੀ ਬੱਸ ਨੇ ਸਕੂਟੀ ਸਵਾਰ ਸੱਸ ਨੂੰਹ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟੀ ਦਾ ਬੈਲੈਂਸ ਖਰਾਬ ਹੋ ਗਿਆ ਤੇ ਦੋਵੇਂ ਸੜਕ ਤੇ ਹੀ ਡਿੱਗ ਗਈਆਂ। ਇਸ ਹਾਦਸੇ ਦੇ ਵਿੱਚ ਬੱਸ ਨੇ ਨੂੰਹ ਨੂੰ ਦਰੜ ਦਿੱਤਾ, ਜਿਸ ਕਾਰਨ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸੱਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਸਮਾਜ ਸੇਵੀ ਤੇ ਲੋਕਾਂ ਦੀ ਮਦਦ ਦੇ ਨਾਲ ਮੌਕੇ ਤੇ ਹਸਪਤਾਲ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਇਹ ਭਿਆਨਕ ਹਾਦਸਾ ਅਬੋਹਰ ਦੇ ਵਿੱਚ ਸਥਿਤ ਹਨੂਮਾਨਗੜ੍ਹ ਰੋਡ ਬਾਈਪਾਸ ਨਹਿਰ ਦੇ ਪੁਲ ਤੇ ਵਾਪਰਿਆ, ਜਦੋਂ ਇਸ ਪ੍ਰਾਈਵੇਟ ਬੱਸ ਨੇ ਸਕੂਟੀ ਸਵਾਰ ਸੱਸ ਨੂੰਹ ਤੇ ਕਹਿਰ ਢਾਇਆ। ਜਦੋਂ ਇਹ ਹਾਦਸਾ ਵਾਪਰਿਆ, ਮੌਕੇ ਤੇ ਬੱਸ ਡਰਾਈਵਰ ਆਪਣੀ ਬੱਸ ਸੜਕ ਤੇ ਹੀ ਛੱਡ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਸਵਾਰੀਆਂ ਵੀ ਉਤਰ ਕੇ ਚਲੀਆਂ ਗਈਆਂ। ਇਸ ਹਾਦਸੇ ਤੋਂ ਬਾਅਦ ਲੋਕ ਵੀ ਸਹਿਮ ਗਏ। ਉੱਥੇ ਜਿਵੇਂ ਹੀ ਪਰਿਵਾਰ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ, ਪਰਿਵਾਰਕ ਮੈਂਬਰ ਮੌਕੇ ਤੇ ਘਟਨਾ ਸਥਾਨ ਤੇ ਪਹੁੰਚਿਆ ਤੇ ਲਾਸ਼ ਨੂੰ ਵੇਖ-ਵੇਖ ਰੋ-ਰੋ ਬੁਰਾ ਹਾਲ ਹੋ ਗਿਆ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ।
ਬੱਸ ਉਹ ਸਕੂਟੀ ਚੱਲੀ ਸੀ ਤੇ ਬੱਸ ਨੇ ਪਿੱਛੋਂ ਟੱਕਰ ਮਾਰਤੀ ਤੇ ਉਹ ਡਿੱਗ ਪਏ ਤੇ ਥੱਲੇ ਆ ਗਏ। ਸਾਡੇ ਅੱਗੇ ਅੱਗੇ ਹੀ ਹੋਇਆ, ਥੋੜੇ ਪਿੱਛੇ ਸੀ ਅਸੀਂ। ਹਾਂ, ਇਹ ਪਿੱਛੋਂ ਬੱਸ ਦੇ ਪਿੱਛੇ ਅੱਗੇ ਆ ਰਹੀ ਸੀ ਸਕੂਟੀ, ਬੱਸ ਨੇ ਪਿੱਛੋਂ ਟੱਕਰ ਮਾਰੀ, ਇੱਕੋ ਸਾਈਡ ਤੋਂ ਆ ਰਹੀ। ਠੀਕ, ਦੋ ਸੀਗੇ ਸਰ। ਠੀਕ ਹੈ। ਸੱਸ ਨੂੰਹ ਸੀਗੀਆਂ। ਠੀਕ ਹੈ। ਇਹ ਦਾਦਾ ਢਾਣੀ ਆਪਣੇ ਬੀਐਸਐਫ ਦੇ ਕੈਂਪ ਦੇ ਬੈਕ ਸਾਈਡ ਦੇ ਰਹਿਣ ਵਾਲੇ ਆ ਤੇ ਉਹਨਾਂ ਦੇ ਰਾਮ ਲਾਲ ਨਾਂ ਦੱਸ ਰਹੇ ਹੋ। ਠੀਕ। ਉਹਨਾਂ ਦੇ ਮਤਲਬ।
ਇਹ ਐਕਸੀਡੈਂਟ ਸੱਟਾਂ ਲੱਗਣ ਕਰਕੇ ਜਿਹੜੀ ਹੈ ਜ਼ਖਮੀ ਹੋਈ ਹੈ, ਉਹਨੂੰ ਇਲਾਜ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ। ਇਸ ਤਰ੍ਹਾਂ ਨਾਲ ਪਛਾਣ ਹੋਈ ਹੈ। ਬਾਕੀ ਇਹਨਾਂ ਦੇ ਵਾਰਸਾਂ ਦੀ ਸਟੇਟਮੈਂਟ ਦੇ ਮੁਤਾਬਕ ਜਿਹੜਾ ਐਕਸੀਡੈਂਟ ਦੇ ਮੁਤਾਬਕ ਜਿਹੜੀ ਅਹ, ਬਣਦੀਆਂ ਧਾਰਾਵਾਂ ਤਹਿਤ ਜਿਹੜਾ ਕੇਸ ਦਰਜ ਕੀਤਾ ਜਾ ਰਿਹਾ।
ਬੜੀ ਦੁਖਦਾਈ ਘਟਨਾ ਕਹਿ ਸਕਦੇ ਹਾਂ ਵੀ ਜਿਹੜੇ ਕਾਂਡ ਹੋਇਆ, ਧੁ- ਧੁੰਦ ਵੀ ਹੈ ਨਹੀਂ, ਫਿਰ ਵੀ ਪਰਮਾਤਮਾ ਵੱਲੋਂ ਐਕਸੀਡੈਂਟ ਹੋਇਆ ਹੈ। ਇਹ ਦਾਦਾ ਸਿੰਘ ਢਾਣੀ ਹੈ ਰਾਮ ਸਿੰਘ ਦੇ ਸਾਹਮਣੇ, ਬਾਕੀ ਪ੍ਰੋਪਰ ਨਾਂ ਨਹੀਂ ਪਤਾ ਲੱਗਿਆ।
ਸੜਕ ਤੇ ਜਾ ਰਹੀਆਂ ਨੂੰਹ ਸੱਸ ਦੇ ਨਾਲ ਉਸ ਵੇਲੇ ਭਿਆਨਕ ਹਾਦਸਾ ਵਾਪਰਿਆ, ਜਦੋਂ ਪਿੱਛੇ ਤੋਂ ਆ ਰਹੀ ਬੱਸ ਨੇ ਸਕੂਟੀ ਸਵਾਰ ਸੱਸ ਨੂੰਹ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟੀ ਦਾ ਬੈਲੈਂਸ ਖਰਾਬ ਹੋ ਗਿਆ ਤੇ ਦੋਵੇਂ ਸੜਕ ਤੇ ਹੀ ਡਿੱਗ ਗਈਆਂ। ਇਸ ਹਾਦਸੇ ਦੇ ਵਿੱਚ ਬੱਸ ਨੇ ਨੂੰਹ ਨੂੰ ਦਰੜ ਦਿੱਤਾ, ਜਿਸ ਕਾਰਨ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸੱਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਸਮਾਜ ਸੇਵੀ ਤੇ ਲੋਕਾਂ ਦੀ ਮਦਦ ਦੇ ਨਾਲ ਮੌਕੇ ਤੇ ਹਸਪਤਾਲ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਇਹ ਭਿਆਨਕ ਹਾਦਸਾ ਅਬੋਹਰ ਦੇ ਵਿੱਚ ਸਥਿਤ ਹਨੂਮਾਨਗੜ੍ਹ ਰੋਡ ਬਾਈਪਾਸ ਨਹਿਰ ਦੇ ਪੁਲ ਤੇ ਵਾਪਰਿਆ, ਜਦੋਂ ਇਸ ਪ੍ਰਾਈਵੇਟ ਬੱਸ ਨੇ ਸਕੂਟੀ ਸਵਾਰ ਸੱਸ ਨੂੰਹ ਤੇ ਕਹਿਰ ਢਾਇਆ। ਜਦੋਂ ਇਹ ਹਾਦਸਾ ਵਾਪਰਿਆ, ਮੌਕੇ ਤੇ ਬੱਸ ਡਰਾਈਵਰ ਆਪਣੀ ਬੱਸ ਸੜਕ ਤੇ ਹੀ ਛੱਡ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਸਵਾਰੀਆਂ ਵੀ ਉਤਰ ਕੇ ਚਲੀਆਂ ਗਈਆਂ। ਇਸ ਹਾਦਸੇ ਤੋਂ ਬਾਅਦ ਲੋਕ ਵੀ ਸਹਿਮ ਗਏ। ਉੱਥੇ ਜਿਵੇਂ ਹੀ ਪਰਿਵਾਰ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ, ਪਰਿਵਾਰਕ ਮੈਂਬਰ ਮੌਕੇ ਤੇ ਘਟਨਾ ਸਥਾਨ ਤੇ ਪਹੁੰਚਿਆ ਤੇ ਲਾਸ਼ ਨੂੰ ਵੇਖ-ਵੇਖ ਰੋ-ਰੋ ਬੁਰਾ ਹਾਲ ਹੋ ਗਿਆ। ਫਿਲਹਾਲ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ।
ਬੱਸ ਉਹ ਸਕੂਟੀ ਚੱਲੀ ਸੀ ਤੇ ਬੱਸ ਨੇ ਪਿੱਛੋਂ ਟੱਕਰ ਮਾਰਤੀ ਤੇ ਉਹ ਡਿੱਗ ਪਏ ਤੇ ਥੱਲੇ ਆ ਗਏ। ਸਾਡੇ ਅੱਗੇ ਅੱਗੇ ਹੀ ਹੋਇਆ, ਥੋੜੇ ਪਿੱਛੇ ਸੀ ਅਸੀਂ। ਹਾਂ, ਇਹ ਪਿੱਛੋਂ ਬੱਸ ਦੇ ਪਿੱਛੇ ਅੱਗੇ ਆ ਰਹੀ ਸੀ ਸਕੂਟੀ, ਬੱਸ ਨੇ ਪਿੱਛੋਂ ਟੱਕਰ ਮਾਰੀ। ਇੱਕੋ ਸਾਈਡ ਤੋਂ ਆ ਰਹੀ ਠੀਕ, ਦੋ ਸੀਗੇ ਸਰ। ਠੀਕ ਹੈ। ਸੱਸ ਨੂੰਹ ਸੀਗੀਆਂ। ਠੀਕ ਹੈ। ਇਹ ਦਾਦਾ ਢਾਣੀ ਆਪਣੇ ਬੀਐਸਐਫ ਦੇ ਕੈਂਪ ਦੇ ਬੈਕ ਸਾਈਡ ਦੇ ਰਹਿਣ ਵਾਲੇ ਆ ਤੇ ਉਹਨਾਂ ਦੇ ਰਾਮ ਲਾਲ ਨਾਂ ਦੱਸ ਰਹੇ ਆ। ਠੀਕ। ਉਹਨਾਂ ਦੇ ਮਤਲਬ।
ਇਹ ਐਕਸੀਡੈਂਟ ਸੱਟਾਂ ਲੱਗਣ ਕਰਕੇ ਜਿਹੜੀ ਹੈ ਜ਼ਖਮੀ ਹੋਈ ਹੈ, ਉਹਨੂੰ ਇਲਾਜ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ। ਇਸ ਤਰ੍ਹਾਂ ਨਾਲ ਪਛਾਣ ਹੋਈ ਹੈ। ਬਾਕੀ ਇਹਨਾਂ ਦੇ ਵਾਰਸਾਂ ਦੀ ਸਟੇਟਮੈਂਟ ਦੇ ਮੁਤਾਬਕ ਜਿਹੜਾ ਐਕਸੀਡੈਂਟ ਦੇ ਮੁਤਾਬਕ ਜਿਹੜੀ ਅਹ, ਬਣਦੀਆਂ ਧਾਰਾਵਾਂ ਤਹਿਤ ਜਿਹੜਾ ਕੇਸ ਦਰਜ ਕੀਤਾ ਜਾ ਰਿਹਾ।
ਬੜੀ ਦੁਖਦਾਈ ਘਟਨਾ ਕਹਿ ਸਕਦੇ ਹਾਂ ਵੀ ਜਿਹੜੇ ਕਾਂਡ ਹੋਇਆ, ਧੁ- ਧੁੰਦ ਵੀ ਹੈ ਨਹੀਂ, ਫਿਰ ਵੀ ਪਰਮਾਤਮਾ ਵੱਲੋਂ ਐਕਸੀਡੈਂਟ ਹੋਇਆ ਹੈ। ਇਹ ਦਾਦਾ ਸਿੰਘ ਢਾਣੀ ਹੈ, ਰਾਹ ਸਮਝ ਦੇ ਸਾਹਮਣੇ, ਬਾਕੀ ਪ੍ਰੋਪਰ ਨਾਂ ਨਹੀਂ ਪਤਾ ਚੱਲਦਾ।